ਪ੍ਰਸਿੱਧ ਲੇਖਕ ਅਤੇ ਪੱਤਰਕਾਰ ਖੁਸ਼ਵੰਤ ਸਿੰਘ। ਰਚਨਾ ਰਾਜੇਸ਼ ਬਾਦਲ, ਪੰਜਾਬੀ ਅਨੁਵਾਦ ਅਵਤਾਰ ਸਿੰਘ ਢਿੱਲੋਂ। ਭਾਗ ਤੀਜਾ। ਇਹਨਾਂ ਦਿਨਾਂ ਵਿੱਚ ਸੈਟਰਨ ਪ੍ਰੈਸ ਵਿੱਚ ਉਹਨਾਂ ਦਾ ਪਹਿਲਾ ਕਹਾਣੀ ਸੰਗ੍ਰਹਿ ਪ੍ਰਕਾਸ਼ਿਤ ਹੋਇਆ। ਇਸ ਦਾ ਨਾਮ ਸੀ The Mark of Vishnu and Other Stories. ਬਾਅਦ ਵਿੱਚ ਇਹਨਾਂ ਦੀਆਂ ਕਈ ਕਹਾਣੀਆਂ ਦਾ Illustrated Weekly of India ਵਿੱਚ ਪ੍ਰਕਾਸ਼ਿਤ ਹੋਈਆਂ। ਇਸ ਦੇ ਬਾਅਦ ਖੁਸ਼ਵੰਤ ਸਿੰਘ ਦਾ ਸਾਹਿਤ ਜਗਤ ਵਿੱਚ ਇੱਕ ਤਰ੍ਹਾਂ ਨਾਲ ਦਾਖਲਾ ਹੋ ਗਿਆ ਸੀ। ਉਹਨਾਂ ਨੇ ਤੈਅ ਕੀਤਾ ਕਿ ਨੌਕਰੀ ਛੱਡ ਕੇ ਆਜ਼ਾਦਾਨਾ ਤੌਰ ਤੇ ਲੇਖਣੀ ਕਰਨਗੇ ਤੇ ਬਰਤਾਨੀਆ ਵਿੱਚ ਹੀ ਰਹਿਣਗੇ। ਤਿੰਨ ਮਹੀਨਿਆਂ ਦਾ ਨੋਟਿਸ ਦੇ ਕੇ ਉਹਨਾਂ ਨੇ ਇੱਕ ਛੋਟਾ ਫਲੈਟ ਲੈ ਲਿਆ ਤੇ ਪਤਨੀ ਨੂੰ ਭਾਰਤ ਭੇਜ ਦਿੱਤਾ। ਇਸ ਦਰਮਿਆਨ ਸ਼ਾਰਟ ਹਿਸਟਰੀ ਆਫ ਸਿੱਖਸ ਲਿਖੀ। ਕੁਝ ਦਿਨਾਂ ਦੇ ਬਾਅਦ ਉੱਨੀ ਸੌ ਪੰਜਾਹ ਵਿੱਚ ਉਹ ਭਾਰਤ ਆ ਗਏ। ਇੱਥੇ ਆ ਕੇ ਆਜ਼ਾਦਾਨਾ ਤੌਰ ਤੇ ਲੇਖਣ ਦਾ ਕਾਰਜ ਆਰੰਭ ਕਰ ਦਿੱਤਾ। ਉਹ ਰੇਡੀਓ ਤੇ ਵਿਚਾਰ ਵਟਾਂਦਰੇ ਦੇ ਪ੍ਰੋਗਰਾਮਾਂ ਵਿੱਚ ਹਿੱਸਾ ਲੈਂਦੇ। ਇੱਕ ਕਰੋੜਪਤੀ ਪਿਤਾ ਦਾ ਬੇਟਾ ਬੜੀ ਮੁਸ਼ਕਲ ਨਾਲ ਇੱਕ ਹਜ਼ਾਰ ਰੁਪਏ ਕਮਾ ਰਿਹਾ ਸੀ। ਕਈ ਵਾਰ ਤਾਂ ਬੇਟੇ ਦੀ ਪੜ੍ਹਾਈ ਦਾ ਖਰਚਾ ਪਿਤਾ ਜੀ ਤੋਂ ਲੈਣਾ ਪੈਂਦਾ ਸੀ। ਖੁਸ਼ਵੰਤ ਸਿੰਘ ਇੱਕ ਵਾਰ ਫਿਰ ਥੱਕੇ ਥੱਕੇ ਤੇ ਨਿਰਾਸ਼ ਨਜ਼ਰ ਆਉਣ ਲੱਗੇ ਸੀ। ਇਸ ਦੌਰਾਨ ਉਹਨਾਂ ਨੇ ਭਾਰਤ ਵੰਡ ਤੇ ਇੱਕ ਨਾਵਲ ਲਿਖਣ ਦਾ ਫੈਸਲਾ ਕੀਤਾ। ਪਿਤਾ ਜੀ ਦਾ ਇੱਕ ਸ਼ਾਨਦਾਰ ਬੰਗਲਾ ਭੋਪਾਲ ਦੀ ਇਤਿਹਾਸਕ ਵੱਡੀ ਝੀਲ ਦੇ ਕਿਨਾਰੇ ਸੀ। ਖੁਸ਼ਵੰਤ ਸਿੰਘ ਭੋਪਾਲ ਜਾ ਪਹੁੰਚੇ। ਉੱਥੇ ਰਹਿ ਕੇ ਆਪਣਾ ਨਾਵਲ ਪੂਰਾ ਕਰਨ ਦਾ ਮਨ ਬਣਾ ਲਿਆ। ਇੱਕ ਮਹੀਨੇ ਵਿੱਚ ਇਹ ਨਾਵਲ ਪੂਰਾ ਹੋ ਗਿਆ। ਨਾਂ ਰੱਖਿਆ ਗਿਆ ਮਨੋਮਾਜਰਾ। ਨਾਵਲ ਨੂੰ ਗਰੋਵ ਪ੍ਰੈਸ ਵਿੱਚ ਭਾਰਤ ਦੇ ਕਥਾ ਸਾਹਿਤ ਦੀ ਰਚਨਾ ਦੇ ਰੂਪ ਵਿੱਚ ਭੇਜ ਦਿੱਤਾ। ਇਸ ਨਾਲ ਇੱਕ ਹਜ਼ਾਰ ਡਾਲਰ ਦਾ ਪਹਿਲਾ ਇਨਾਮ ਮਿਲਿਆ। ਇੰਗਲੈਂਡ ਵਿੱਚ ਇਹ ਟ੍ਰੇਨ ਟੂ ਪਾਕਿਸਤਾਨ ਦੇ ਨਾਮ ਨਾਲ ਛਪਿਆ। ਫਿਲਮ ਨਿਰਦੇਸ਼ਿਕਾ ਪੈਮੇਲਾ ਰਕਸ ਨੇ ਇਸ ਤੇ ਇੱਕ ਫਿਲਮ ਵੀ ਬਣਾਈ ਸੀ। ਇਹ ਭਾਰਤ ਵੰਡ ਤੇ ਬਣੀਆਂ ਸਭ ਤੋਂ ਸ੍ਰੇਸ਼ਟ ਫਿਲਮਾਂ ਵਿੱਚੋਂ ਇੱਕ ਹੈ। ਇਸ ਦਰਮਿਆਨ ਆਕਾਸ਼ਵਾਣੀ ਵਿੱਚ ਕੁਝ ਅਹੁਦਿਆਂ ਲਈ ਅਰਜ਼ੀਆਂ ਮੰਗੀਆਂ ਗਈਆਂ। ਖੁਸ਼ਵੰਤ ਸਿੰਘ ਨੇ ਵੀ ਆਪਣੀ ਅਰਜ਼ੀ ਭੇਜ ਦਿੱਤੀ। ਉਹਨਾਂ ਦੀ ਚੋਣ ਅੰਗਰੇਜ਼ੀ ਪ੍ਰੋਡਿਊਸਰ ਦੇ ਲਈ ਕਰ ਲਈ ਗਈ। ਦੋ ਸਾਲ ਆਕਾਸ਼ਵਾਣੀ ਵਿੱਚ ਕੱਢੇ ਤੇ ਆਦਤ ਮੁਤਾਬਕ ਖੁਸ਼ਵੰਤ ਸਿੰਘ ਨੂੰ ਫਿਰ ਬੋਰੀਅਤ ਹੋਣ ਲੱਗੀ। ਉਹ ਖੁੱਲ੍ਹ ਕੇ ਕੰਮ ਨਹੀਂ ਕਰ ਪਾ ਰਹੇ ਸਨ, ਲਿਹਾਜ਼ਾ ਇੱਕ ਹੋਰ ਤਿਆਗ ਪੱਤਰ ਦੇ ਦਿੱਤਾ। ਮਗਰ ਬੇਰੁਜ਼ਗਾਰ ਨਹੀਂ ਰਹਿਣਾ ਪਿਆ। ਯੂਨੈਸਕੋ ਦੇ ਜਨਸੰਚਾਰ ਵਿਭਾਗ ਵਿੱਚ ਕੰਮ ਕਰਨ ਦਾ ਸੱਦਾ ਮਿਲ ਗਿਆ। ਉਹਨਾਂ ਨੂੰ ਪੈਰਿਸ ਵਿੱਚ ਪ੍ਰੈਸ, ਫਿਲਮ ਅਤੇ ਰੇਡੀਓ ਨਾਲ ਜੁੜੀਆਂ ਜ਼ਿੰਮੇਵਾਰੀਆਂ ਸੌਂਪੀਆਂ ਗਈਆਂ। ਨਈ ਪਾਰੀ ਨਵੇਂ ਦੇਸ਼ ਵਿੱਚ। ਯੂਨੈਸਕੋ ਦੇ ਨਾਲ ਉਂਝ ਤਾਂ ਪੰਜ ਸਾਲ ਦਾ ਸਮਝੌਤਾ ਸੀ, ਪਰ ਖੁਸ਼ਵੰਤ ਸਿੰਘ ਨੇ ਜਲਦੀ ਹੀ ਮਹਿਸੂਸ ਕਰ ਲਿਆ ਕਿ ਉਹਨਾਂ ਦੇ ਲਈ ਕੋਈ ਖਾਸ ਕੰਮ ਉੱਥੇ ਵੀ ਨਹੀਂ ਹੈ। ਬਾਅਦ ਵਿੱਚ ਇੱਕ ਲੇਖ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਪੈਰਿਸ ਵਿੱਚ ਬੜਾ ਬੋਰੀਅਤ ਭਰਿਆ ਕੰਮ ਮਿਲਿਆ ਸੀ। ਖਾਲੀ ਹੁੰਦੇ ਹੋਏ ਵੀ ਕੰਮ ਕਰਨ ਦਾ ਢੋਂਗ ਕਰਨਾ ਪੈਂਦਾ ਸੀ। ਇਸ ਲਈ ਇੱਕ ਵਾਰ ਫਿਰ ਨੌਕਰੀ ਛੱਡਣ ਦਾ ਫੈਸਲਾ ਕਰ ਲਿਆ।
ਤਿੰਨ ਮਹੀਨੇ ਦਾ ਨੋਟਿਸ ਦੇਣ ਦੇ ਬਾਅਦ ਅਗਲੀ ਨੌਕਰੀ ਦੇ ਬਾਰੇ ਵਿੱਚ ਸੋਚਣ ਲੱਗੇ। ਕਿਸੇ ਕਿਸੇ ਦੀ ਜ਼ਿੰਦਗੀ ਵਿੱਚ ਇੰਨੇ ਡਰਾਮੇ ਹੁੰਦੇ ਹਨ ਕਿ ਲੱਗਦਾ ਹੈ ਕਿ ਸ਼ਾਇਦ ਉਸ ਦੇ ਬਾਰੇ ਵਿੱਚ ਕੋਈ ਹੋਰ ਦੂਰ ਬੈਠਾ ਪਟਕਥਾ ਲਿਖ ਰਿਹਾ ਹੈ ਅਤੇ ਆਪਣੇ ਹੱਥ ਵਿੱਚ ਉਸ ਤੋਂ ਅਲੱਗ ਕੁਝ ਕਰਨ ਦੀ ਆਜ਼ਾਦੀ ਨਹੀਂ ਹੈ। ਖੁਸ਼ਵੰਤ ਸਿੰਘ ਦੇ ਬਾਰੇ ਵਿੱਚ ਵੀ ਅਜਿਹਾ ਹੀ ਲੱਗਦਾ ਹੈ। ਕਈ ਵਾਰ ਤਾਂ ਅਜਿਹਾ ਲੱਗਿਆ ਜਿਵੇਂ ਖੁਸ਼ਵੰਤ ਸਿੰਘ ਤੋਂ ਉਹਨਾਂ ਦੀ ਕਿਸਮਤ ਨੇ ਅਸਤੀਫਾ ਲਿਖਵਾ ਲਿਆ ਸੀ। ਦਿਲਚਸਪ ਇਹ ਸੀ ਕਿ ਹਰ ਵਾਰ ਨੌਕਰੀ ਛੱਡਣ ਦੇ ਬਾਅਦ ਲੱਗਦਾ ਸੀ ਜਿਵੇਂ ਕੋਈ ਨਵੀਂ ਨੌਕਰੀ ਉਹਨਾਂ ਦਾ ਇੰਤਜ਼ਾਰ ਕਰ ਰਹੀ ਸੀ। ਬਹਿਰਹਾਲ ਬੇਰੁਜ਼ਗਾਰ ਖੁਸ਼ਵੰਤ ਭਾਰਤ ਪਰਤ ਆਏ। ਜਾਣ ਪਛਾਣ ਵਾਲਿਆਂ ਵਿੱਚ ਉਹ ਇੱਕ ਮਜ਼ਾਕ ਦਾ ਪਾਤਰ ਬਣ ਗਏ। ਘਰ ਪਰਿਵਾਰ ਦੇ ਲੋਕ ਵੀ ਨੌਕਰੀਆਂ ਨਾਲ ਲੁਕਣ ਮੀਟੀ ਤੋਂ ਪਰੇਸ਼ਾਨ ਸਨ। ਕਹਿੰਦੇ ਸਨ, ਆਖਰ ਇਸ ਬੰਦੇ ਨੂੰ ਹੋ ਕੀ ਗਿਆ ਹੈ? ਸੰਕਟ ਮੋਚਨ ਪਿਤਾ ਜੀ ਹਰ ਵਾਰ ਸਹਾਰਾ ਬਣ ਜਾਂਦੇ। ਇਸ ਵਾਰ ਵੀ ਉਹਨਾਂ ਨੇ ਬੇਟੇ ਨੂੰ ਸੁਜਾਨ ਸਿੰਘ ਪਾਰਕ ਵਿੱਚ ਗਰਾਊਂਡ ਫਲੋਰ ਤੇ ਇੱਕ ਫਲੈਟ ਅਤੇ ਸ਼ਾਨਦਾਰ ਕਾਰ ਦੇ ਦਿੱਤੀ। ਕੁਝ ਦਿਨਾਂ ਬਾਅਦ ਹੀ ਨਵੀਂ ਨੌਕਰੀ ਦਾ ਸੱਦਾ ਫਿਰ ਮਿਲ ਗਿਆ। ਭਾਰਤ ਸਰਕਾਰ ਨੇ ਇੱਕ ਨਵੀਂ ਪੱਤਰਕਾ ਯੋਜਨਾ ਕੱਢਣ ਦਾ ਫੈਸਲਾ ਲਿਆ ਸੀ। ਇਹ ਭਾਰਤ ਵਿੱਚ ਵਿਕਾਸ ਅਤੇ ਪੰਜ ਸਾਲਾ ਯੋਜਨਾਵਾਂ ਦੀਆਂ ਮੈਦਾਨੀ ਉਪਲਬਧੀਆਂ ਤੇ ਕੇਂਦਰਿਤ ਸੀ। ਖੁਸ਼ਵੰਤ ਸਿੰਘ ਦੀ ਦਿਲਚਸਪੀ ਇਸ ਗੱਲ ਵਿੱਚ ਸੀ ਕਿ ਯੋਜਨਾ ਲਈ ਉਹਨਾਂ ਨੂੰ ਸਾਰੇ ਦੇਸ਼ ਵਿੱਚ ਯਾਤਰਾ ਕਰਨ ਦਾ ਮੌਕਾ ਮਿਲੇਗਾ। ਯੋਜਨਾ ਨੂੰ ਪਹਿਲਾਂ ਹਿੰਦੀ ਤੇ ਅੰਗਰੇਜ਼ੀ ਵਿੱਚ ਕੱਢਣ ਦੀ ਤਜਵੀਜ਼ ਸੀ। ਬਾਅਦ ਵਿੱਚ ਇਸ ਨੂੰ ਖੇਤਰੀ ਭਾਸ਼ਾਵਾਂ ਵਿੱਚ ਕੱਢਿਆ ਜਾਣਾ ਸੀ। ਪਰ ਇਹ ਨੌਕਰੀ ਵੀ ਸ਼ੁਰੂ ਕਰਨ ਤੋਂ ਬਾਅਦ ਉਹਨਾਂ ਨੂੰ ਲੱਗਿਆ ਕਿ ਇਹ ਨੌਕਰੀ ਵੀ ਮਨ ਮਾਰ ਕੇ ਕਰਨ ਵਾਲੀ ਹੈ। ਕਿਵੇਂ ਨਾ ਕਿਵੇਂ ਇੱਕ ਸਾਲ ਲੰਘ ਗਿਆ। ਖੁਸ਼ਵੰਤ ਸਿੰਘ ਵਰਗੇ ਇੱਕ ਆਜ਼ਾਦ ਖਿਆਲ ਇਨਸਾਨ ਨੂੰ ਕਿਸੇ ਵੀ ਨਿਯਮ ਕਾਨੂੰਨ ਵਿੱਚ ਬੰਨ੍ਹ ਕੇ ਨਹੀਂ ਰੱਖਿਆ ਜਾ ਸਕਦਾ ਸੀ। ਇਸ ਲਈ ਯੋਜਨਾ ਤੋਂ ਆਜ਼ਾਦ ਹੋਣ ਦਾ ਬਹਾਨਾ ਲੱਭਣ ਲੱਗੇ। ਉਹਨਾਂ ਦੀ ਹਾਲਤ ਦੇਖ ਕੇ ਇੱਕ ਦਿਨ ਪਿਤਾ ਜੀ ਨੇ ਸਾਫ਼-ਸਾਫ਼ ਪੁੱਛਿਆ, ਤੂੰ ਆਖਰ ਚਾਹੁੰਦਾ ਕੀ ਹੈ? ਕਿਉਂ, ਕੀ ਹੋਇਆ? ਵਾਰ-ਵਾਰ ਨੌਕਰੀਆਂ ਕਿਉਂ ਛੱਡਦਾ? ਇਹ ਕਦੋਂ ਤੱਕ ਚੱਲੇਗਾ? ਮੈਂ ਨਹੀਂ ਛੱਡਦਾ, ਨੌਕਰੀ ਮੈਨੂੰ ਛੱਡ ਦਿੰਦੀ ਹੈ। ਮੈਂ ਛੱਡਣ ਦੇ ਲਈ ਨਵੀਂ ਨੌਕਰੀ ਨਹੀਂ ਲੱਭਦਾ। ਪਰ ਹੁਣ ਮੈਂ ਵੀ ਕਦੋਂ ਤੱਕ ਤੇਰੀ ਗ੍ਰਸਤੀ ਖਿੱਚੂੰਗਾ? ਜਦੋਂ ਮੈਂ ਨਾ ਰਿਹਾ ਤਾਂ ਤੇਰਾ ਕੀ ਹੋਏਗਾ? ਤੁਸੀਂ ਮੈਨੂੰ ਸਹਾਇਤਾ ਦੇਣੀ ਬੰਦ ਕਰ ਦਿਓ, ਕੁਝ ਨਾ ਕੁਝ ਕਰ ਹੀ ਲਵਾਂਗਾ। ਤੇ ਮੈਂ ਤੇਰਾ ਬਾਪ ਤੈਨੂੰ ਪਰੇਸ਼ਾਨ ਹੁੰਦੇ ਦੇਖਦਾ ਰਵਾਂ ਤਾਂ ਫਿਰ ਮੈਂ ਕੀ ਕਰਾਂ? ਕੋਈ ਤਾਂ ਸੋਚ, ਮੈਂ ਬੁੱਢਾ ਹੋ ਰਿਹਾ, ਕਦੋਂ ਤੱਕ ਜਿੰਦਾ ਰਹੂੰਗਾ? ਇਹ ਗੱਲ ਤਾਂ ਹੈ। ਇਹ ਗੱਲ ਇਹ ਵੀ ਧਿਆਨ 'ਚ ਰੱਖੀਂ ਕਿ ਅਜਿਹੀ ਹਾਲਤ ਵਿੱਚ ਮੈਂ ਤੇਰੀ ਮਦਦ ਦੇ ਲਾਇਕ ਵੀ ਨਹੀਂ ਰਹਾਂਗਾ। ਤੈਨੂੰ ਮੇਰਾ ਖਿਆਲ ਵੀ ਰੱਖਣਾ ਪਵੇਗਾ। ਹਾਂ, ਸੱਚ ਹੈ। ਪਿਤਾ ਜੀ ਇਸ ਤੋਂ ਅੱਗੇ ਕੀ ਕਹਿ ਸਕਦੇ ਸਨ? ਖੁਸ਼ਵੰਤ ਸਿੰਘ ਨੇ ਪਹਿਲੀ ਵਾਰ ਉਹਨਾਂ ਦੇ ਦਿਲ ਵਿੱਚ ਝਾਂਕ ਕੇ ਦੇਖਿਆ। ਬਾਪ ਦਾ ਆਪਣਾ ਦਰਦ ਵੀ ਹੁੰਦਾ ਹੈ। ਇਸ ਨੂੰ ਖੁਸ਼ਵੰਤ ਸਿੰਘ ਨੇ ਪਹਿਲੀ ਵਾਰ ਮਹਿਸੂਸ ਕੀਤਾ। ਪਰ ਉਹ ਕਰ ਵੀ ਕੀ ਸਕਦੇ ਸਨ? ਜ਼ਿੰਦਗੀ ਜਦੋਂ ਵਾਰ-ਵਾਰ ਨਾਕਾਮੀ ਦਿੰਦੀ ਹੈ ਤਾਂ ਇਨਸਾਨ ਅਕਸਰ ਧਰਮ ਤੇ ਈਸ਼ਵਰ ਤੇ ਭਰੋਸਾ ਛੱਡ ਦਿੰਦਾ ਹੈ।
ਉਹਨਾਂ ਨੇ ਲਿਖਿਆ ਹੈ, ਮੇਰਾ ਸਾਰੇ ਧਰਮਾਂ ਤੋਂ ਮੋਹ ਭੰਗ ਹੋ ਗਿਆ ਸੀ। ਇਸ ਵਿੱਚ ਮੇਰਾ ਆਪਣਾ ਧਰਮ ਵੀ ਸ਼ਾਮਲ ਸੀ, ਪਰ ਸਿੱਖ ਭਾਈਚਾਰੇ ਨਾਲ ਗੂੜ੍ਹਾ ਪਿਆਰ ਸੀ। ਪੰਜ ਬਾਣੀਆਂ ਦਾ ਪਾਠ ਰਟਿਆ ਹੋਇਆ ਸੀ। ਮੈਂ ਭਾਵਨਾ ਦੇ ਪੱਧਰ ਤੇ ਸਿੱਖ ਭਾਈਚਾਰੇ ਦੇ ਦੁੱਖ ਸੁੱਖ ਨਾਲ ਜੁੜਿਆ ਮਹਿਸੂਸ ਕਰਦਾ ਸੀ। ਯੋਜਨਾ ਵਿੱਚ ਰਹਿੰਦੇ ਹੋਏ ਖੁਸ਼ਵੰਤ ਸਿੰਘ ਨੇ ਦੋ ਵੱਡੇ ਮਹੱਤਵਪੂਰਨ ਕੰਮ ਕੀਤੇ ਸਨ। ਯੂਨੀਸੈਫ ਨੇ ਅਫਗਾਨਿਸਤਾਨ ਵਿੱਚ ਆਪਣੇ ਪ੍ਰੋਗਰਾਮਾਂ ਦਾ ਇੱਕ ਦਸਤਾਵੇਜ਼ੀਕਰਨ ਖੁਸ਼ਵੰਤ ਸਿੰਘ ਤੋਂ ਕਰਵਾਇਆ ਸੀ। ਇਸ ਦੇ ਲਈ ਉਹਨਾਂ ਨੂੰ ਪਹਿਲਾਂ ਭਾਰਤ ਸਰਕਾਰ ਤੋਂ ਇਜਾਜ਼ਤ ਲੈਣੀ ਪਈ। ਇਹ ਕਿਤਾਬ ਦੀ ਸ਼ਕਲ ਵਿੱਚ ਫਰਾਂਸ ਆਇਨਾ ਟੂ ਅਫਗਾਨਿਸਤਾਨ ਸਿਰਲੇਖ ਨਾਲ ਪ੍ਰਕਾਸ਼ਿਤ ਹੋਈ। ਇਸ ਦੇ ਬਾਅਦ ਸਾਬਕਾ ਪਾਕਿਸਤਾਨ, ਉਹਨਾਂ ਦਿਨਾਂ ਵਿੱਚ ਬੰਗਲਾਦੇਸ਼ ਨਹੀਂ ਬਣਿਆ ਸੀ, ਤੋਂ ਆਉਣ ਵਾਲੇ ਸ਼ਰਨਾਰਥੀਆਂ ਦੀ ਹਾਲਤ ਤੇ ਇੱਕ ਪੁਸਤਕਾ ਨਾਟ ਵਾਂਟਡ ਇਨ ਪਾਕਿਸਤਾਨ ਲਿਖੀ। ਇਸ ਦੇ ਲਈ ਉਹਨਾਂ ਨੇ ਬਕਾਇਦਾ ਸ਼ਰਨਾਰਥੀਆਂ ਦਰਮਿਆਨ ਜਾ ਕੇ ਗੱਲਬਾਤ ਕੀਤੀ। ਇਹਨਾਂ ਦਿਨਾਂ ਵਿੱਚ ਹੀ ਉਹਨਾਂ ਨੂੰ ਬੈਨਟ ਕੋਲਮੈਨ ਕੰਪਨੀ ਦੇ ਵੱਲੋਂ the Illustrated Weekly of India ਦੇ ਸੰਪਾਦਕ ਅਹੁਦੇ ਲਈ ਸੱਦਾ ਮਿਲਿਆ। ਖੁਸ਼ਵੰਤ ਸਿੰਘ ਉਸ ਦੇ ਲਈ ਮਨ ਬਣਾ ਹੀ ਰਹੇ ਸਨ ਕਿ ਇੱਕ ਹੋਰ ਬਿਹਤਰ ਸੱਦਾ ਮਿਲ ਗਿਆ। ਰਾਕਫੇਲਰ ਫਾਊਂਡੇਸ਼ਨ ਦਾ ਪ੍ਰੋਜੈਕਟ ਸੀ। ਤਿੰਨ ਸਾਲ ਵਿੱਚ ਸਿੱਖਾਂ ਦੇ ਇਤਿਹਾਸ ਤੇ ਖੋਜ ਕਰਨਾ ਸੀ। ਇਸ ਦੇ ਲਈ ਉਹਨਾਂ ਨੂੰ London, Canada, America, Japan, Singapore, Hong Kong ਅਤੇ ਬਰਮਾ ਯਾਨੀ ਅੱਜ ਦੇ ਮਿਆਂਮਾਰ ਦੀ ਯਾਤਰਾ ਕਰਨੀ ਸੀ। ਖੁਸ਼ਵੰਤ ਸਿੰਘ ਨੇ ਵੀਕਲੀ ਦੇ ਸੰਪਾਦਕ ਦਾ ਸੱਦਾ ਠੁਕਰਾ ਦਿੱਤਾ ਤੇ ਸਿੱਖਾਂ ਦੇ ਇਤਿਹਾਸ ਤੇ ਕੰਮ ਕਰਨ ਨੂੰ ਪਹਿਲ ਦਿੱਤੀ। ਹਿੰਦੁਸਤਾਨ ਦੀ ਆਜ਼ਾਦੀ ਲਈ ਗਦਰ ਅੰਦੋਲਨ ਤੇ ਇੰਡੀਅਨ ਨੈਸ਼ਨਲ ਆਰਮੀ ਵਿੱਚ ਸਿੱਖਾਂ ਨੇ ਵੱਡੀ ਭੂਮਿਕਾ ਨਿਭਾਈ ਸੀ। ਖੁਸ਼ਵੰਤ ਸਿੰਘ ਨੇ ਇਸ ਤੇ ਖੂਬ ਕੰਮ ਕੀਤਾ। ਦੋ ਭਾਗਾਂ ਵਿੱਚ ਇਹ ਖੋਜ ਹਿਸਟਰੀ ਆਫ the Sikhs ਦੇ ਨਾਮ ਤੇ ਪ੍ਰਿੰਸਟਨ ਤੇ ਆਕਸਫੋਰਡ ਵਿੱਚ ਪ੍ਰਕਾਸ਼ਿਤ ਹੋਈ। ਖੁਸ਼ਵੰਤ ਨੇ ਇਹਨਾਂ ਗ੍ਰੰਥਾਂ ਦੇ ਪ੍ਰਕਾਸ਼ਨ ਵਿੱਚ ਪੂਰੀ ਗੰਭੀਰਤਾ ਦਿਖਾਈ ਸੀ। ਉਹਨਾਂ ਨੇ ਹਰੇਕ ਸਥਾਨ ਦੀ ਯਾਤਰਾ ਕੀਤੀ ਸੀ ਜਿੱਥੇ ਵੀ ਸਿੱਖ ਧਰਮ ਜਾਂ ਸਿੱਖਾਂ ਦਾ ਕੋਈ ਮਹੱਤਵਪੂਰਨ ਰਿਸ਼ਤਾ ਸੀ। ਇਸ ਦੇ ਪ੍ਰਕਾਸ਼ਿਤ ਹੁੰਦੇ ਹੀ ਖੁਸ਼ਵੰਤ ਸਿੰਘ ਛਾ ਗਏ। ਉਹਨਾਂ ਨੂੰ ਸਿੱਖ ਧਰਮ ਦਾ ਜਾਣਕਾਰ ਮੰਨ ਲਿਆ ਗਿਆ। ਰੋਚੈਸਟਰ ਅਤੇ ਪ੍ਰਿੰਸਟਨ ਯੂਨੀਵਰਸਿਟੀਆਂ ਵਿੱਚ ਉਹਨਾਂ ਦੀ ਚਰਚਾ ਹੋਈ। ਜਰਮਨੀ, ਫਰਾਂਸ ਅਤੇ ਇੰਗਲੈਂਡ ਤੋਂ ਉਹਨਾਂ ਨੂੰ ਸਿੱਖ ਪੰਥ ਤੇ ਭਾਸ਼ਣ ਦੇਣ ਦੇ ਅਨੇਕਾਂ ਸੱਦੇ ਮਿਲੇ। ਲੰਡਨ ਦੇ ਅਲਬਰਟ ਹਾਲ ਵਿੱਚ ਹਜ਼ਾਰਾਂ ਲੋਕ ਖੁਸ਼ਵੰਤ ਦਾ ਭਾਸ਼ਣ ਸੁਣ ਕੇ ਰੋਣ ਲੱਗੇ। ਜੋ ਖੁਦ ਇਕੱਲੇ ਵਿੱਚ ਆਪਣੀ ਕਿਸਮਤ ਤੇ ਰੋਂਦਾ ਸੀ, ਉਸ ਨੂੰ ਸੁਣ ਕੇ ਦੁਨੀਆ ਰੋ ਰਹੀ ਸੀ। ਸ਼ਾਇਦ ਇਸੇ ਨੂੰ ਰੱਬ ਦਾ ਭਾਣਾ ਕਹਿੰਦੇ ਨੇ। ਖੁਸ਼ਵੰਤ ਦੇ ਲਈ ਇਹ ਕਦੇ ਨਾ ਭੁੱਲਣ ਵਾਲਾ ਅਨੁਭਵ ਸੀ। ਇਸ ਨੂੰ ਉਹਨਾਂ ਨੇ ਸ਼ਬਦਾਂ ਦੀ ਸ਼ਕਲ ਦਿੱਤੀ। ਮੈਨੂੰ ਆਪਣੇ ਸਿੱਖ ਹੋਣ ਤੇ ਨਹੀਂ ਬਲਕਿ ਇਸ ਗੱਲ ਨਾਲ ਮਾਣ ਮਹਿਸੂਸ ਹੋਇਆ ਕਿ ਸਿੱਖਾਂ ਨੂੰ ਮੇਰੇ ਤੇ ਮਾਣ ਹੈ। ਆਪਣੇ ਜੀਵਨ ਵਿੱਚ ਮੈਨੂੰ ਸਭ ਤੋਂ ਵੱਧ ਸੰਤੋਖ ਸਿੱਖ ਧਰਮ ਤੇ ਇਤਿਹਾਸ ਤੇ ਕੰਮ ਕਰਕੇ ਹੋਇਆ। ਇਸ ਵਿੱਚ ਮੈਂ ਬਾਈਬਲ ਦੇ ਓਲਡ ਟੈਸਟਾਮੈਂਟ ਦੀ ਭਾਸ਼ਾ ਨੂੰ ਆਦਰਸ਼ ਬਣਾਇਆ ਸੀ। ਮੈਂ ਸੋਚਦਾ ਸੀ ਉਹ ਮੁੰਡਾ ਜੋ ਸਕੂਲ ਅਤੇ ਕਾਲਜ ਦੇ ਇਮਤਿਹਾਨ ਆਦਰ ਨਾਲ ਪਾਸ ਨਹੀਂ ਕਰ ਸਕਿਆ, ਉਹ ਪ੍ਰੋਫੈਸਰ ਹੋ ਗਿਆ ਤੇ ਡਾਕਟਰੇਟ ਕੀਤੇ ਬਿਨਾਂ ਡਾਕਟਰ ਸਿੰਘ ਕਹਿ ਕੇ ਬੁਲਾਇਆ ਜਾਣ ਲੱਗਿਆ ਸੀ। ਪਿਤਾ ਜੀ ਨੂੰ ਪਹਿਲੀ ਵਾਰ ਆਪਣੇ ਬੇਟੇ ਤੇ ਮਾਣ ਮਹਿਸੂਸ ਹੋਇਆ ਸੀ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।